ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Jobs by Ginni ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਜੀ ਪੰਜਾਬ ਵਲੰਟੀਅਰ ਭਰਤੀ ਦੋ ਹਜ਼ਾਰ ਪੱਚੀ ਦੀ ਨੋਟੀਫਿਕੇਸ਼ਨ ਦੀ ਜਾਣਕਾਰੀ। ਇਹ ਪੋਸਟਾਂ ਨੂੰ ਦਸਵੀਂ ਵਾਲੇ ਅਪਲਾਈ ਕਰ ਸਕਦੇ ਨੇ, ਲੜਕੇ ਅਤੇ ਲੜਕੀਆਂ ਦੋਵੇਂ ਅਪਲਾਈ ਕਰ ਸਕਦੇ ਨੇ ਜੀ। ਕੋਈ ਵੀ ਫੀਸ ਨਹੀਂ ਹੋਵੇਗੀ ਅਪਲਾਈ ਕਰਨ ਦੀ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ, ਪੂਰੀ ਜਾਣਕਾਰੀ ਦਿੱਤੀ ਹੋਈ ਹੈ। ਹੋਰ ਨੋਟੀਫਿਕੇਸ਼ਨਾਂ ਦੇ ਲਈ ਆਪਣੇ ਟੈਲੀਗ੍ਰਾਮ ਅਤੇ WhatsApp ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ, ਤੁਸੀਂ ਜਾ ਕੇ ਜੁਆਇਨ ਕਰ ਸਕਦੇ ਹੋ ਤਾਂ ਜੋ ਤੁਹਾਨੂੰ ਹਰ ਰੋਜ਼ ਨਵੀਆਂ ਭਰਤੀਆਂ ਦੀਆਂ ਨੋਟੀਫਿਕੇਸ਼ਨਾਂ ਸਮੇਂ ਸਿਰ ਮਿਲਦੀਆਂ ਰਹਿਣ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਕਿਉਂਕਿ ਵੀਡੀਓ ਬਣਾਉਣ 'ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ। ਦੋਸਤੋ, ਇਹ ਜੌਬ ਨੂੰ ਅਪਲਾਈ ਕਰਨ ਦੇ ਲਈ ਤੁਹਾਨੂੰ ਇਹ ਫਾਰਮ ਭਰਨਾ ਹੋਵੇਗਾ। ਆਫਲਾਈਨ ਭਰਤੀ ਹੈ ਜੀ ਇਹ। ਇਹ ਫਾਰਮ ਦਾ ਲਿੰਕ ਅਤੇ ਨੋਟੀਫਿਕੇਸ਼ਨ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਤੁਸੀਂ ਉੱਥੇ ਜਾ ਕੇ ਡਾਊਨਲੋਡ ਕਰਕੇ ਪ੍ਰਿੰਟ ਆਊਟ ਕਰਵਾ ਸਕਦੇ ਹੋ ਜੀ। ਇੱਥੇ ਤੁਹਾਡੀ ਰੀਸੈਂਟਲੀ ਪਾਸਪੋਰਟ ਸਾਈਜ਼ ਫੋਟੋ, ਇੱਥੇ ਤੁਹਾਡਾ ਨਾਮ, ਪਿਤਾ ਜਾਂ ਪਤੀ ਦਾ ਨਾਮ, ਉਮਰ ਤੁਹਾਡੀ, ਕੈਟਾਗਰੀ, ਘਰ ਦਾ ਪੱਕਾ ਪਤਾ ਅਤੇ ਇੱਥੇ ਜੇ ਕੋਈ ਤੁਹਾਡਾ ਟੈਂਪਰੇਰੀ ਐਡਰੈਸ ਹੈ ਜੀ, ਇੱਥੇ ਉਹ ਭਰ ਦੇਣਾ ਜੀ। ਤੁਹਾਡੀ ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਹੈ ਜੀ, ਇੱਥੇ ਉਹ ਭਰ ਦੇਣੀ ਹੈ ਜੀ। ਕੰਮ ਦਾ ਖੇਤਰ, ਯਾਨੀ ਕਿ ਕਿਹੜਾ ਕੰਮ ਤੁਸੀਂ ਕਰਦੇ ਹੋ, ਉਹ ਭਰ ਦੇਣਾ ਜੀ। ਐਕਸਪੀਰੀਅੰਸ ਤੇ ਤਜਰਬਾ, ਯਾਨੀ ਕਿ ਜੇ ਤੁਹਾਡੇ ਕੋਲੇ ਹੈ ਤਾਂ ਉਹ ਇੱਥੇ ਮੈਂਸ਼ਨ ਕਰ ਦੇਣਾ ਜੀ। ਕਿਹੜੀ ਜਗ੍ਹਾ ਦੇ ਵਿੱਚ ਤੁਸੀਂ ਕੰਮ ਕਰਨ ਦੇ ਇੱਛੁਕ ਹੋ, ਜ਼ਿਲ੍ਹਾ ਪੱਧਰ, ਉਪਮੰਡਲ ਜਾਂ ਪਿੰਡ ਦੇ ਪੱਧਰ 'ਤੇ, ਇੱਥੇ ਤੁਸੀਂ ਉਹ ਮੈਂਸ਼ਨ ਕਰ ਦੇਣਾ ਜੀ। ਦੋ ਆਹ ਚੀਜ਼ਾਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ, ਗਿਆਰਾਂ ਅਤੇ ਬਾਰਾਂ ਨੰਬਰ ਵਾਲੀਆਂ, ਮੋਬਾਈਲ ਨੰਬਰ ਅਤੇ ਈਮੇਲ I D ਲਾਜ਼ਮ ਲਿਖਣੀ ਹੈ ਜੀ। ਅਤੇ ਉਸ ਤੋਂ ਬਾਅਦ ਇੱਥੇ ਤੁਹਾਡੇ ਦਸਤਖਤ ਕਰ ਦੇਣੇ ਜੀ ਤੁਸੀਂ। ਦੋਸਤੋ, ਇਹ ਕਿਹੜੇ ਐਡਰੈਸ ਦੇ ਉੱਤੇ ਭੇਜਣਾ ਹੈ ਅਤੇ ਕਿਵੇਂ ਭੇਜਣਾ ਹੈ, ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਅੱਗੇ ਦੱਸੀ ਹੋਈ ਹੈ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਹੁਣ ਚੱਲਦੇ ਆਪਾਂ ਮੇਨ ਨੋਟੀਫਿਕੇਸ਼ਨ ਦੇ ਵੱਲ। ਦੋਸਤੋ, ਇਹ ਨੋਟੀਫਿਕੇਸ਼ਨ ਦਫ਼ਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ, ਜ਼ਿਲ੍ਹਾ ਕਚਹਿਰੀਆਂ ਕੰਪਲੈਕਸ, ਮੋਗਾ ਦੇ ਵੱਲੋਂ ਜਾਰੀ ਕੀਤਾ ਗਿਆ ਜੀ। ਹੋਰ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਇਸ ਫੋਨ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ ਅਤੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਕੌਮੀ ਕਾਨੂੰਨੀ ਸੇਵਾਵਾਂ ਅਥਾਰਟੀ, ਨਵੀਂ ਦਿੱਲੀ ਦੀ ਸੋਧੀ ਪੈਰਾਲੀਗਲ ਵਲੰਟੀਅਰ ਸਕੀਮ ਤਹਿਤ ਜ਼ਿਲ੍ਹਾ ਕਾਨੂੰਨ ਸੇਵਾਵਾਂ ਅਥਾਰਟੀ ਮੋਗਾ ਲਈ ਸਵੈ ਇੱਛਾ ਵਲੰਟਰੀ ਨਾਲ ਕੰਮ ਕਰਨ ਦੇ ਚਾਹਵਾਨ ਜ਼ਿਲ੍ਹਾ ਮੋਗਾ ਦੇ ਸ਼ਹਿਰੀ ਅਤੇ ਪੇਂਡੂ ਇਲਾਕਿਆਂ ਦੇ ਪੱਕੇ ਵਸਨੀਕ, ਪੜ੍ਹੇ ਲਿਖੇ, ਯੋਗ ਅਤੇ ਸਮਾਜ ਵਿੱਚ ਭਾਵਨਾ ਰੱਖਣ ਵਾਲੇ ਵਿਅਕਤੀਆਂ ਵਿੱਚੋਂ ਯੋਗ ਪੰਤਾਲੀ ਪੈਰਾ ਲੀਗਲ ਵਲੰਟੀਅਰ ਦੀ ਚੋਣ ਕੀਤੀ ਜਾਣੀ ਹੈ। ਪੰਤਾਲੀ ਪੋਸਟਾਂ ਨੇ ਜੀ ਘੱਟੋ ਘੱਟ ਵਲੰਟੀਅਰ ਦੀਆਂ ਅਤੇ ਇਹ ਯੋਗਤਾ ਮੰਗੀ ਗਈ ਹੈ, ਘੱਟੋ ਘੱਟ ਤੁਹਾਡੀ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਜਾਂ ਫਿਰ ਇਸ ਤੋਂ ਵੱਧ ਵਾਲੇ ਵੀ ਅਪਲਾਈ ਕਰ ਸਕਦੇ ਨੇ। ਮੋਗਾ ਜਾਂ ਉਪ ਮੰਡਲ ਪੱਧਰੀ ਕਾਨੂੰਨੀ ਸੇਵਾਵਾਂ ਕਮੇਟੀਆਂ ਬਾਘਾ ਪੁਰਾਣਾ ਅਤੇ ਨਿਹਾਲ ਸਿੰਘ ਵਾਲਾ ਲਈ ਸਵੈ ਇੱਛਾ ਨਾਲ ਬਤੌਰ ਪੈਰਾ ਲੀਗਲ ਵਲੰਟੀਅਰ ਕੰਮ ਕਰਨ ਦੇ ਚਾਹਵਾਨ ਹੋਣ, ਆਪਣੀ ਦਸਤਖਤ ਨਾਲ ਨੱਥੀ ਨਿਰਧਾਰਤ ਪਰਫ ਪਰਫਾਰਮੇ ਵਿੱਚ ਭਰ ਕੇ ਉਨੱਤੀ ਪੰਜ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਇਸ ਐਡਰੈਸ ਦੇ ਉੱਤੇ ਤੁਸੀਂ ਭੇਜਣਾ ਹੋਵੇਗਾ ਜੀ। ਐਡਰੈਸ ਨੋਟ ਕਰ ਲਓ ਜੀ, ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਮੋਗਾ, ਇਹ ਐਡਰੈਸ ਹੈ ਜੀ। ਨਾਲ ਤੁਸੀਂ ਪਿੰਨ ਕੋਡ ਮੋਗੇ ਦਾ ਲਗਾ ਲੈਣਾ ਜੀ। ਇਸ ਐਡਰੈਸ ਦੇ ਉੱਤੇ ਆਪਦਾ ਪਰਫਾਰਮਾ ਜਿਹੜਾ ਹੈ, ਜਿਹੜਾ ਫਾਰਮ ਤੁਹਾਨੂੰ ਪਹਿਲਾਂ ਦੱਸਿਆ ਸੀ, ਉਹ ਭਰ ਕੇ ਇਸ ਐਡਰੈਸ ਦੇ ਉੱਤੇ ਭੇਜਣਾ ਹੋਵੇਗਾ ਤੇ ਨਾਲ ਤੁਹਾਡੇ ਜਿੰਨੇ ਵੀ ਡਾਕੂਮੈਂਟ ਹੋਣਗੇ, ਉਹ ਤੁਸੀਂ ਉਹਨਾਂ ਦੀਆਂ ਫੋਟੋ ਕਾਪੀਆਂ ਵੀ ਅਟੈਚ ਕਰਨੀਆਂ ਹੋਣਗੀਆਂ। ਤਰੀਕ ਤੁਹਾਨੂੰ ਦੱਸ ਹੀ ਦਿੱਤੀ ਹੈ ਜੀ, ਉਨੱਤੀ ਪੰਜ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ। ਇਹ ਤੁਸੀਂ ਸਪੀਡ ਪੋਸਟ ਵੀ ਕਰ ਸਕਦੇ ਹੋ, ਨਾਰਮਲ ਪੋਸਟ ਵੀ ਕਰ ਸਕਦੇ ਹੋ, ਪਰ ਇਸ ਤਰੀਕ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਣੇ ਚਾਹੀਦੇ ਆ, ਜਾਂ ਬਾਏ ਹੈਂਡ ਵੀ ਤੁਸੀਂ ਫੜਾ ਸਕਦੇ ਹੋ। ਜਿਹੜੇ ਲੋਕਲ ਕੈਂਡੀਡੇਟ ਹੈ, ਉਹ ਬਾਏ ਹੈਂਡ ਵੀ ਪਕੜਾ ਸਕਦੇ ਆ ਜੀ। ਕੌਣ ਕੌਣ ਅਪਲਾਈ ਕਰ ਸਕਦੇ ਜੀ, ਤੁਸੀਂ ਨੋਟ ਕਰ ਲਓ ਜੀ। ਟੀਚਰਸ ਇਨਕਲੂਡਿੰਗ ਰਿਟਾਇਰਡ ਟੀਚਰ ਦੋਵੇਂ ਅਪਲਾਈ ਕਰ ਸਕਦੇ ਨੇ। Retired government servant and senior citizen we apply ਕਰ ਸਕਦੇ ਨੇ ਜੀ। ਐਮ ਐਸ ਡਬਲਿਊ ਸਟੂਡੈਂਟ ਅਤੇ ਟੀਚਰਸ ਅਪਲਾਈ ਕਰ ਸਕਦੇ ਨੇ। ਆਂਗਣਵਾੜੀ ਵਰਕਰ ਵੀ ਅਪਲਾਈ ਕਰ ਸਕਦੇ ਨੇ। ਡਾਕਟਰ ਤੇ ਫਿਜ਼ੀਸ਼ੀਅਨ ਅਪਲਾਈ ਕਰ ਸਕਦੇ ਨੇ ਜੀ। Student and law student till they enroll as lawyers, ਇਹ ਵੀ ਅਪਲਾਈ ਕਰ ਸਕਦੇ ਨੇ। Members of non political service oriented N G O and clubs ਵਾਲੇ ਵੀ ਅਪਲਾਈ ਕਰ ਸਕਦੇ ਨੇ ਜੀ। ਜਿਹੜੇ ਕੋਈ ਐਨ ਜੀ ਓ ਜਾਂ ਕਲੱਬ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਦੇ ਮੈਂਬਰ ਅਪਲਾਈ ਕਰ ਸਕਦੇ ਨੇ। Educated prisoners with good behaviour serving long term sentence in prisons, ਯਾਨੀ ਕਿ ਜਿਹੜੇ ਕੈਦੀ ਜੇਲ੍ਹ ਕੱਟ ਕੇ ਆਏ ਹੋਏ ਨੇ ਜੀ ਚੰਗੇ ਵਿਵਹਾਰ ਦੇ ਨਾਲ, ਉਹ ਵੀ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਨੇ। Any other person who is interested for social service, ਜਿਹੜੇ ਸੋਸ਼ਲ ਸਰਵਿਸ ਕਰਨ ਦੇ ਲਈ ਚਾਹਵਾਨ ਨੇ, ਉਹ ਵੀ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਨੇ ਜੀ। ਇਹ ਸਪਸ਼ਟ ਕੀਤਾ ਜਾਂਦਾ ਹੈ ਕਿ ਪੈਰਾ ਲੀਗਲ ਵਲੰਟੀਅਰ ਵੱਲੋਂ ਚੁਣੇ ਗਏ ਵਿਅਕਤੀਆਂ ਨੂੰ ਜ਼ਿਲ੍ਹਾ ਕਾਨੂੰਨ ਸੇਵਾਵਾਂ ਅਥਾਰਟੀ ਮੋਗਾ ਵੱਲੋਂ ਚਾਰ ਸੌ ਰੁਪਏ ਮਾਣ ਭੱਤਾ ਦਿੱਤਾ ਜਾਵੇਗਾ। ਯਾਨੀ ਕਿ ਜਿਹੜੇ ਵੀ ਤੁਸੀਂ ਜਿਹੜੇ ਦਿਨ ਤੁਸੀਂ ਕੰਮ ਕਰੋਗੇ, ਸਿਰਫ ਉਸੇ ਦਿਨ ਤੁਹਾਨੂੰ ਮਾਣ ਭੱਤਾ ਦਿੱਤਾ ਜਾਵੇਗਾ, ਹੋਰ ਕੋਈ ਸੈਲਰੀ ਤੁਹਾਡੀ ਨਹੀਂ ਹੋਵੇਗੀ। ਕੰਮ ਵਾਲੇ ਦਿਨ ਹੀ ਤੁਹਾਨੂੰ ਮਾਣ ਭੱਤਾ ਦਿੱਤਾ ਜਾਵੇਗਾ। ਇਹਨਾਂ ਲਈ ਚੁਣੇ ਗਏ ਵਿਅਕਤੀਆਂ ਨੂੰ ਸਮੇਂ-ਸਮੇਂ ਲੋੜ ਅਨੁਸਾਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਮੋਗਾ ਜਾਂ ਉਪਮੰਡਲ ਪੱਧਰੀ ਕਾਨੂੰਨੀ ਸੇਵਾਵਾਂ ਕਮੇਟੀਆਂ ਬਾਘਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ ਦੀਆਂ ਵੱਖ-ਵੱਖ ਗਤੀਵਿਧੀਆਂ ਲਈ ਕੰਮ ਸੌਂਪੇ ਜਾਣਗੇ ਜੀ। ਵਿਸ਼ੇਸ਼ ਨੋਟ ਨੋਟ ਕਰ ਲਓ ਜੀ, ਅਪਲਾਈ ਕਰਨ ਵਾਲੇ ਉਮੀਦਵਾਰ ਦੇ ਖਿਲਾਫ ਕਿਸੇ ਵੀ ਨਿਆਂਇਕ ਅਦਾਲਤ ਦੇ ਵਿੱਚ ਕੋਈ ਵੀ ਸਿਵਲ ਜਾਂ ਫੌਜਦਾਰੀ ਕੇਸ ਲੰਬਿਤ ਨਹੀਂ ਹੋਣਾ ਚਾਹੀਦਾ, ਨਾ ਹੀ ਕਿਸੇ ਉਮੀਦਵਾਰ ਕੋਲੇ ਕਿਸੇ ਕੇਸ ਵਿੱਚ ਕਿਸੇ ਨਿਆਂਇਕ ਅਦਾਲਤ ਵੱਲੋਂ ਕੋਈ ਸਜ਼ਾ ਸੁਣਾਈ ਗਈ ਹੋਵੇ, ਯਾਨੀ ਕਿ ਤੁਹਾਡੇ ਉੱਪਰ ਕੋਈ ਵੀ ਕਿਸੇ ਕਿਸਮ ਦਾ ਕੇਸ ਪੈਂਡਿੰਗ ਨਹੀਂ ਹੋਣਾ ਚਾਹੀਦਾ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਆਪਣੇ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਜਾ ਕੇ ਚੈਨਲ ਤੇ ਦੇਖ ਸਕਦੇ ਹੋ ਜੀ ਭਰਤੀਆਂ ਦੀਆਂ। ਕਿਰਪਾ ਕਰਕੇ ਆਪਣੇ WhatsApp ਤੇ Telegram ਦੇ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਉਹਨੂੰ ਵੀ ਜੁਆਇਨ ਕਰ ਲਓ ਜੀ। ਧੰਨਵਾਦ।